ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਮੇਰਾ ਨਾਮ ਹੈ ਮਨਦੀਪ ਤੇ ਦੋਸਤੋ, ਅੱਜ ਮੈਂ ਤੁਹਾਨੂੰ ਆਪਣੀ ਲਾਈਫ ਬਾਰੇ ਦੱਸੂੰਗਾ ਕਿ ਮੈਨੂੰ ਯੂਏਈ ਰਹਿੰਦੇ ਕਿੰਨਾ ਸਮਾਂ ਹੋ ਚੁੱਕਿਆ ਤੇ ਆਪਣੀ ਜ਼ਿੰਦਗੀ ਦਾ ਐਕਸਪੀਰੀਅੰਸ ਵੀ ਸ਼ੇਅਰ ਕਰੂੰਗਾ। ਐਕਸਪੀਰੀਅੰਸ ਸ਼ੇਅਰ ਕਰਨ ਦਾ ਮਕਸਦ ਇਹ ਹੈ ਕਿ ਜਿਹੜੇ ਸਾਡੇ ਹੋਰ ਪੰਜਾਬੀ ਭਰਾ ਆ ਯੂਏਈ ਦੇ ਵਿੱਚ ਆਉਣਾ ਚਾਹੁੰਦੇ ਆ ਜਾਂ ਉਹਨਾਂ ਦਾ ਆਉਣ ਦਾ ਪਲਾਨ ਹੈਗਾ ਆ, ਪਰ ਉਹਨਾਂ ਨੂੰ ਵੀ ਕੋਈ ਜਿਹੜਾ ਮੇਰਾ ਜ਼ਿੰਦਗੀ ਦਾ ਐਕਸਪੀਰੀਅੰਸ ਸ਼ਾਇਦ ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲੇ ਤੇ ਉਹ ਸਹੀ ਰਾਹ ਤੇ ਪੈ ਸਕਦੇ ਆ ਤੇ ਉਹਨਾਂ ਦਾ ਕਿੱਦਾਂ ਕਰੀਅਰ ਬਣ ਸਕਦਾ ਆ। ਤੇ ਦੋਸਤੋ, ਮੈਂ ਤੁਹਾਨੂੰ ਦੱਸਾਂ, ਜੇ ਮੈਂ ਆਪਣੇ ਬਾਰੇ ਦੱਸਾਂ ਤੁਹਾਨੂੰ ਸਾਰਿਆਂ ਨੂੰ, ਤੇ ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਆਇਆ ਸੀ ਤਾਂ ਦੋ ਹਜ਼ਾਰ ਪੱਚੀ ਜਿਹੜਾ ਖਤਮ ਹੋਣ ਤੇ ਆ ਚੁੱਕਿਆ ਆ। ਤੇ ਗੱਲ ਇੱਦਾਂ ਹੈ ਕਿ ਜਦੋਂ ਮੈਂ ਆਇਆ ਸੀਗਾ, ਮੈਂ ਜ਼ਿਆਦਾ ਲੰਮੀ ਚੌੜੀ ਮਤਲਬ ਕਿ ਗੱਲ ਇੱਧਰ ਉੱਧਰ ਦੀ ਨਹੀਂ ਕਰਨੀ ਹੈਗੀ, ਬਸ ਸਿੱਧਾ ਆ ਜਾਈਏ ਕਿ ਕਦੋਂ ਆਇਆ ਸੀ। ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਮੈਂ ਆਇਆ ਸੀਗਾ, ਉਦੋਂ ਮੇਰੀ ਸੈਲਰੀ ਕਿੰਨੀ ਲੱਗੀ ਸੀਗੀ? ਉਦੋਂ ਮੇਰੀ ਸੈਲਰੀ ਸੀਗੀ ਕੋਈ ਬਾਰਾਂ ਸੌ, ਬਾਰਾਂ ਸੌ ਦਰਾਮ 'ਤੇ ਆਇਆ ਸੀ। ਤੁਹਾਨੂੰ ਪਤਾ ਜ਼ਿਆਦਾਤਰ ਉਸ ਟਾਈਮ ਦੇ ਹਿਸਾਬ ਨਾਲ ਜੇ ਦੇਖਿਆ ਜਾਵੇ, ਦੋ ਹਜ਼ਾਰ ਤੇਰਾਂ ਦੇ ਵਿੱਚ ਮੈਨੂੰ ਲੱਗਦਾ ਮੇਰੀ ਬਾਰਾਂ ਸੌ ਸੈਲਰੀ ਵੀ ਸਹੀ ਸੀਗੀ, ਕਿਉਂਕਿ ਉਸ ਟਾਈਮ ਦੇ ਵਿੱਚ ਮੈਂ ਵੀ ਦੇਖੇ ਸੀ ਕਿ ਸੱਤ ਸੱਤ ਸੌ 'ਤੇ ਵੀ ਬੰਦੇ ਕੰਮ ਕਰਦੇ ਪਏ ਆ। ਅਤੇ ਦੋ ਹਜ਼ਾਰ ਤੇਰਾਂ ਦੇ ਵਿੱਚ ਜਦੋਂ ਮੈਂ ਬਾਰਾਂ ਸੌ ਦਰਾਮ 'ਤੇ ਆਇਆ, ਅਤੇ ਉਸ ਤੋਂ ਬਾਅਦ ਜੇ ਮੈਂ ਅੱਜ ਦੀ ਸਿਚੁਏਸ਼ਨ ਨੂੰ ਸ਼ੇਅਰ ਕਰਾਂ, ਜੇ ਮੈਂ ਅੱਜ ਦੀ ਦੱਸਾਂ ਸੈਲਰੀ, ਤਾਂ ਤੁਸੀਂ ਲਾ ਸਕਦੇ ਕਿ ਯੂਰਪ ਨਾਲੋਂ ਵੱਧ ਪੈਸਾ ਮੈਂ ਇੱਥੇ ਕਮਾਉਂਦਾ ਪਿਆ ਹਾਂ। ਜਿਹੜੀ ਮੇਰੀ ਜੋਬ ਆ ਬੈਟਰ ਆ, ਮਤਲਬ ਕਿ ਮੈਨੂੰ ਜਾਣ ਦੀ ਜ਼ਰੂਰਤ ਨਹੀਂ ਹੈਗੀ ਯੂਰਪ ਜਾਂ ਕੈਨੇਡਾ ਜਾਂ ਅਮੈਰੀਕਾ, ਨਹੀਂ ਜਾਣ ਦੀ ਜ਼ਰੂਰਤ ਹੈਗੀ। ਅਤੇ ਜੇ ਮੈਂ ਤੁਹਾਨੂੰ ਹੁਣ ਮੈਂ ਤੁਹਾਨੂੰ ਇਹ ਦੱਸੂੰਗਾ ਕਿ ਇੱਥੇ ਤੱਕ ਮੈਂ ਪਹੁੰਚਿਆ ਕਿੱਦਾਂ, ਬਾਰਾਂ ਸੌ ਤੋਂ ਲੈ ਕੇ ਜਿਹੜਾ ਮੇਰਾ ਸਫ਼ਰ ਆ। ਮੈਂ ਸੈਲਰੀ ਆਪਣੀ ਸ਼ੇਅਰ ਨਹੀਂ ਕਰੂੰਗਾ ਕਰੂੰਗਾ ਪਰ ਤੁਸੀਂ ਕੰਪੇਅਰ ਕਰ ਸਕਦੇ ਆ ਇਸ ਸੈਲਰੀ ਨੂੰ, ਜਿੰਨੇ ਕੁ ਪੈਸੇ ਆਪਣੇ ਬਣ ਜਾਂਦੇ ਆ ਕੈਨੇਡਾ, ਜਾਂ ਆਪਾਂ ਕਹਿ ਦਿੰਦੇ ਕਿ ਕੈਨੇਡਾ ਜਾ ਕੇ ਕਮਾਉਣੇ ਜਾਂ ਯੂਕੇ ਜਾ ਕੇ ਜਾਂ ਯੂਰਪ ਜਾ ਕੇ ਨਾ, ਤੁਸੀਂ ਲਾ ਸਕਦੇ ਕਿ ਉਨੇ ਪੈਸੇ ਮੈਂ ਇੱਥੇ ਕਮਾਉਂਦਾ ਪਿਆ ਅਤੇ ਸੌਖੇ ਤਰੀਕੇ ਨਾਲ ਕਮਾਉਂਦਾ ਪਿਆ ਆ। ਕੋਈ ਜ਼ਿਆਦਾ ਹਾਰਡ ਵਰਕ ਨਹੀਂ ਹੈਗਾ, ਸਮਾਰਟ ਵਰਕ ਕਰਦਾ ਪਿਆ ਆ। ਅਤੇ ਜੇ ਮੈਂ ਆਪਣੇ ਕੰਮ ਬਾਰੇ ਦੱਸਾਂ ਦੋਸਤੋ, ਤਾਂ ਮੈਂ ਨਾ ਜਦੋਂ ਆਇਆ ਸੀਗਾ ਦੋ ਹਜ਼ਾਰ ਤੇਰਾਂ ਦੇ ਵਿੱਚ, ਉਦੋਂ ਮੇਰਾ ਕੰਮ ਸੀਗਾ ਐਲੂਮੀਨੀਅਮ ਫੈਬਰੀਕੇਟਰ ਦਾ। ਕੰਪਨੀ ਜਿਹੜੀ ਮੇਰੀ ਸੀ ਕਾਫੀ ਵੱਡੀ ਸੀਗੀ, ਠੀਕ ਆ ਨਾ ਜੀ, ਘੱਟ ਤੋਂ ਘੱਟ ਤਿੰਨ ਹਜ਼ਾਰ ਬੰਦਾ ਸੀਗਾ ਇਹਦੇ ਵਿੱਚ। ਅਤੇ ਜੋ ਦੇਖੋ, ਤੁਹਾਨੂੰ ਪਤਾ ਵੱਡੀਆਂ ਕੰਪਨੀਆਂ ਦੇ ਵਿੱਚ ਪ੍ਰਮੋਸ਼ਨਾਂ ਵੀ ਮਿਲਦੀਆਂ ਹੁੰਦੀਆਂ, ਪਰ ਇਹ ਪ੍ਰਮੋਸ਼ਨ ਵੀ ਜਿਹੜੀ ਹੁੰਦੀ ਆ ਉਸ ਬੰਦੇ ਨੂੰ ਮਿਲ ਸਕਦੀ ਜਿਹੜਾ ਬੰਦਾ ਮਿਹਨਤੀ ਹੋਵੇ। ਹੁਣ ਜ਼ਿਆਦਾਤਰ ਤਾਂ ਇਹ ਵੀ ਕੰਪਲੇਂਟਸ ਹੈਗੀਆਂ ਯੂਏਈ ਦੀਆਂ ਖਾਸ ਤੌਰ 'ਤੇ ਕਿ ਇੱਥੇ ਚਮਚਾਗਿਰੀ ਬਹੁਤ ਜ਼ਿਆਦਾ ਹੁੰਦੀ ਆ, ਮਤਲਬ ਚਮਚਾ ਬਹੁਤ ਮਾਰਦੇ ਜ਼ਿਆਦਾਤਰ ਜਿਹੜੇ ਕਾਮਯਾਬ ਹੁੰਦੇ, ਕਿ ਆਪਾਂ ਕਹਿੰਦੇ ਕਿ ਇਹ ਚਮਚਾ ਮਾਰ ਕੇ ਕਾਮਯਾਬ ਹੋਇਆ। ਪਰ ਸਾਰਾ ਸਾਰਾ ਕੁਛ ਇੱਦਾਂ ਵੀ ਨਹੀਂ ਹੁੰਦਾ ਕਿ ਚਮਚਾ ਮਾਰ ਕੇ ਹੀ ਸਾਰੇ ਕਾਮਯਾਬ ਹੁੰਦੇ ਆ। ਅਤੇ ਆਪਾਂ ਗੱਲ ਕਰੀਏ ਕਿ ਕਾਮਯਾਬ ਹੋਣਾ ਕਿੱਦਾਂ, ਮੈਂ ਕਿੱਦਾਂ ਇੱਥੇ ਤੱਕ ਪਹੁੰਚਿਆ। ਜੋ ਅੱਜ ਮੈਂ ਐਡਮਿਨ ਆ, ਤੁਹਾਨੂੰ ਪਤਾ ਇੱਕ ਐਡਮਿਨ ਦੀ ਵੈਲਿਊ ਕੀ ਹੁੰਦੀ। ਕਿਸੇ ਵੀ ਕੰਪਨੀ ਜਾਓ, ਇੱਕ ਐਡਮਿਨ ਦੀ ਸੈਲਰੀ ਜਿਹੜੀ ਆ ਬੈਟਰ ਹੁੰਦੀ ਆ, ਮਤਲਬ ਕਿ ਜਿਹੜੇ ਪ੍ਰਸ਼ਾਸਨ ਨੂੰ ਚਲਾਉਂਦੇ ਆ, ਠੀਕ ਆ ਨਾ ਜੀ। ਅਤੇ ਤੁਹਾਨੂੰ ਪਤਾ ਆ ਜ਼ਿਆਦਾਤਰ ਮੁੰਡੇ ਜਿਹੜੇ ਆਪਣੇ ਇੱਥੇ ਹੈਗੇ, ਉਹਨਾਂ ਨੂੰ ਪਤਾ ਕਿ ਉਹ ਐਡਮਿਨ ਜੋ ਸਟਾਫ ਆਪਾਂ ਕਹਿ ਦਿੰਦੇ ਹਾਂ ਕਿ ਉਹਨਾਂ ਦੀਆਂ ਸੈਲਰੀਆਂ ਕਿੱਦਾਂ ਹੁੰਦੀਆਂ ਆ। ਅਤੇ ਇੱਥੇ ਤੱਕ ਜਿਹੜਾ ਪਹੁੰਚਣ ਦਾ ਸਫ਼ਰ ਮੈਂ ਤੁਹਾਨੂੰ ਉਹ ਵੀ ਸ਼ੇਅਰ ਕਰਾਂ ਤਾਂ ਕਿ ਤੁਸੀਂ ਵੀ ਕਰ ਸਕੋ। ਦੇਖੋ, ਜਿਹੜੇ ਬੰਦੇ ਇੱਥੇ ਯੂਏਈ ਦੇ ਵਿੱਚ ਆਪਣੇ ਜਿਹੜੇ ਆਉਣਾ ਚਾਹੁੰਦੇ ਆ, ਪਹਿਲਾਂ ਠੀਕ ਆ ਨਾ, ਉਹਨਾਂ ਨੂੰ ਕੀ ਕਰਨਾ ਚਾਹੀਦਾ ਜਿਨ੍ਹਾਂ ਦੇ ਨਾਲ ਉਹਨਾਂ ਦੀ ਜਿਹੜੀ ਹੈ ਨਾ ਇੱਥੇ ਲਾਈਫ ਹੈ ਬੈਟਰ ਹੋ ਸਕੇ, ਅੱਗੇ ਫਿਊਚਰ ਬਣ ਸਕੇ, ਠੀਕ ਹੈ ਨਾ। ਉਸ ਵਾਸਤੇ ਜਿਹੜਾ ਨਾ ਵਧੀਆ ਹੈਗਾ ਆ ਤਰੀਕਾ, ਤੁਹਾਨੂੰ ਮੈਂ ਉਹ ਸ਼ੇਅਰ ਕਰਨ ਲੱਗਾ ਤੇ ਇਸ ਗੱਲ ਨੂੰ ਨੋਟ ਜ਼ਰੂਰ ਤੁਸੀਂ ਕਰ ਲਿਓ। ਪਹਿਲਾਂ ਤਾਂ ਦੋਸਤੋ ਤੁਸੀਂ ਨਾ ਆਉਣ ਤੋਂ ਪਹਿਲਾਂ ਇੰਗਲਿਸ਼ ਜ਼ਰੂਰ ਸਿੱਖੋ, ਠੀਕ ਹੈ ਨਾ। ਹੁਣ ਜ਼ਿਆਦਾਤਰ ਇੱਥੇ ਲੈਂਗੁਏਜ ਦੀਆਂ ਪ੍ਰੋਬਲਮ ਆਉਂਦੀਆਂ ਆ, ਕਿਉਂਕਿ ਤੁਹਾਨੂੰ ਦੱਸਾਂ ਜਿਹੜਾ ਵੀ ਕੰਮ ਹੋਣਾ ਨਾ, ਜਾਂ ਆਪਾਂ ਪੇਪਰ ਵਰਕ ਕਰਦੇ ਹਾਂ, ਈਮੇਲਾਂ ਵਗੈਰਾ ਭੇਜਦੇ ਹਾਂ, ਕੰਪਿਊਟਰ 'ਤੇ ਕੋਈ ਵੀ ਕੰਮ ਹੁੰਦਾ ਉਹ ਹੁੰਦਾ ਇੰਗਲਿਸ਼ ਦੇ ਵਿੱਚ, ਠੀਕ ਹੈ ਨਾ। ਇਹ ਤੁਹਾਡੀ ਫਸਟ ਪ੍ਰਿਓਰਿਟੀ ਆ, ਤੁਸੀਂ ਉਹ ਪੰਜਾਬੀਆਂ ਵਾਲੇ ਕੰਮ ਨਾ ਕਰੋ ਕਿ ਅਸੀਂ ਪੰਜਾਬੀ ਸਿੱਖ ਕੇ ਕੀ ਕਰਨਾ ਨਾ ਇੰਗਲਿਸ਼ ਸਿੱਖ ਕੇ। ਇਹ ਸਹੀ ਆ, ਸਾਡੀ ਜਿਹੜੀ ਪੰਜਾਬੀ ਭਾਸ਼ਾ ਅਸੀਂ ਉਹਦੀ ਰਿਸਪੈਕਟ ਕਰਦੇ ਹਾਂ, ਰਿਸਪੈਕਟ ਕਰਦੇ, ਪਰ ਨਾਲ ਨਾਲ ਸਾਨੂੰ ਇੰਟਰਨੈਸ਼ਨਲ ਲੈਂਗੁਏਜ ਵੀ ਸਿੱਖਣੀ ਪੈਣੀ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਨਹੀਂ ਰਹਿੰਦੇ, ਅਸੀਂ ਪੰਜਾਬ ਤੋਂ ਬਾਹਰ ਜਾਣਾ ਆ। ਜੇ ਸਾਡਾ ਪੰਜਾਬ 'ਚ ਨਹੀਂ ਸਰਦਾ, ਅਸੀਂ ਤਾਂਹੀਓ ਤਾਂ ਪੰਜਾਬ ਤੋਂ ਬਾਹਰ ਚੱਲੇ ਹਾਂ, ਤਾਂ ਫਿਰ ਸਾਨੂੰ ਇੰਟਰਨੈਸ਼ਨਲ ਲੈਂਗੁਏਜ ਸਿੱਖਣੀ ਹੀ ਪੈਣੀ। ਪਹਿਲਾਂ ਤੁਸੀਂ ਇਹ ਦਿਮਾਗ 'ਚੋਂ ਆਪਣੀ ਗੱਲ ਕੱਢੋ। ਹੁਣ ਇੰਟਰਨੈਸ਼ਨਲ ਲੈਂਗੁਏਜ ਸਿੱਖੋਗੇ ਤੁਸੀਂ, ਤੁਸੀਂ ਇੰਗਲਿਸ਼ ਜਦੋਂ ਸਿੱਖ ਲੈਂਦੇ ਆ, ਉਹਦੇ ਨਾਲ ਤੁਸੀਂ ਇੱਕ ਚੀਜ਼ ਕੀ ਕਰਨੀ, ਕੰਪਿਊਟਰ ਕੋਰਸ ਜ਼ਰੂਰ ਕਰਨਾ। ਇਹ ਮੈਂ ਦੋ ਚੀਜ਼ਾਂ ਪਹਿਲੀਆਂ ਕੀਤੀਆਂ ਸੀਗੀਆਂ ਜਿਹਨਾਂ ਦਾ ਮੈਨੂੰ ਬਹੁਤ ਬੈਨੀਫਿਟ ਮਿਲਿਆ ਆ, ਠੀਕ ਹੈ ਨਾ। ਤੁਸੀਂ ਕੰਪਿਊਟਰ ਕੋਰਸ ਚਾਹੇ ਬੇਸਿਕ ਕਰ ਲਓ, ਬੇਸਿਕ ਕੰਪਿਊਟਰ ਕੋਰਸ ਕਰ ਲਓ। ਇਹ ਦੋ ਚੀਜ਼ਾਂ ਹਮੇਸ਼ਾ ਆਪਣੇ ਕੋਲ ਰੱਖੋ, ਇਹ ਤੁਹਾਡੇ ਕੰਮ ਆਉਣੀਆਂ ਹੀ ਆਉਣੀਆਂ। ਮੈਂ ਸੌ ਪਰਸੈਂਟ ਲਿਖ ਕੇ ਦੇ ਦਿੰਦਾ ਇਸ ਚੀਜ਼ ਨੂੰ, ਤੁਸੀਂ ਇਸ ਚੀਜ਼ ਦੇ ਬੇਸ 'ਤੇ ਤੁਸੀਂ ਗਾਂਹ ਜਾ ਸਕਦੇ। ਹੁਣ ਜਦੋਂ ਵੀ ਤੁਸੀਂ ਕਿਸੇ ਕੰਟਰੀ ਕੰਟਰੀ ਦੇ ਵਿੱਚ ਜਾਂਦੇ ਆ, ਗਲਫ ਕੰਟਰੀ ਦੇ ਵਿੱਚ, ਜ਼ਿਆਦਾਤਰ ਜਦੋਂ ਆਪਣੇ ਕੋਲ ਬਜਟ ਘੱਟ ਹੁੰਦਾ ਤਾਂ ਆਪਣੀ ਫਸਟ ਪ੍ਰਿਓਰਿਟੀ ਇਹੀ ਹੁੰਦੀ, ਚਾਹੇ ਕਤਰ ਲਾ ਲਓ, ਚਾਹੇ ਯੂ ਏ ਈ ਲਾ ਲਓ ਜਾਂ ਸਾਊਦੀ ਅਰਬੀਆ ਲਾ ਲਓ, ਆਪਾਂ ਕਿਸੇ ਵੀ ਗਲਫ ਕੰਟਰੀ ਨੂੰ ਮੂਵ ਹੁੰਦੇ ਹਾਂ। ਹੁਣ ਗਲਫ ਕੰਟਰੀਆਂ ਜਿਹੜੀਆਂ ਆ, ਇਹ ਸਹੀ ਗੱਲ ਆ ਕਿ ਲੇਬਰ ਨੂੰ ਸੈਲਰੀ ਘੱਟ ਦਿੰਦੀਆਂ, ਪਰ ਇਹਦੇ ਵਿੱਚ ਜੇ ਬੰਦਾ ਅੱਗੇ ਵੱਧ ਸਕਦਾ, ਸਟਾਫ ਦੇ ਵਿੱਚ ਜਾ ਸਕਦਾ ਆ ਅਤੇ ਵਧੀਆ ਸੈਲਰੀ ਬਣਾ ਸਕਦਾ। ਹੁਣ ਤੁਸੀਂ ਕਰਨਾ ਕੀ ਆ, ਫਸਟ ਜਦੋਂ ਵੀ ਤੁਸੀਂ ਜਾਂਦੇ ਆ ਕਿਸੇ ਕੰਪਨੀ ਦੇ ਵਿੱਚ, ਅਤੇ ਕਦੀ ਵੀ ਜਿਹੜੀ ਹੈ ਨਾ ਆਪਣੀ ਤੁਸੀਂ ਜਕੋ ਨਾ ਗੱਲ ਕਰਨ। ਹੁਣ ਬਹੁਤ ਮੁੰਡੇ ਦੇਖੇ ਆ ਆਪਣੇ ਫੋਰਮੈਨ ਨਾਲ ਵੀ ਇੱਥੇ ਗੱਲ ਨਹੀਂ ਕਰ ਸਕਦੇ, ਇੰਜੀਨੀਅਰ ਵਗੈਰਾ ਨਾਲ ਜਾਂ ਮੈਨੇਜਰ ਨਾਲ ਤਾਂ ਗੱਲ ਕਰਨੀ ਦੂਰ ਦੀ ਗੱਲ ਆ। ਪਹਿਲਾਂ ਤਾਂ ਤੁਸੀਂ ਆਪਣੇ ਵਿੱਚੋਂ ਡਰ ਨੂੰ ਕੱਢਣਾ ਆ ਅਤੇ ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਆ ਇੰਗਲਿਸ਼ ਕਿਉਂ ਜ਼ਰੂਰੀ ਆ, ਉਹ ਦੇਖੋ ਇੱਥੇ ਆ ਕੇ ਤੁਹਾਨੂੰ ਇਹ ਜ਼ਰੂਰੀ ਨਹੀਂ ਹੈਗਾ ਤੁਹਾਡੇ ਮੂਹਰੇ ਕੋਈ ਪੰਜਾਬੀ ਫੋਰਮੈਨ ਹੋਵੇ ਜਾਂ ਕਹਿ ਦਿਓ ਕੋਈ ਆਪਣਾ ਇੰਡੀਅਨ ਹੀ ਹੋਵੇ ਜਾਂ ਪਾਕਿਸਤਾਨੀ ਹੋਵੇ ਜਿਹੜਾ ਤੁਹਾਡੀ ਲੈਂਗੁਏਜ 'ਚ ਗੱਲ ਕਰੇ, ਠੀਕ ਹੈ ਨਾ। ਹੋ ਸਕਦਾ ਮੂਹਰੇ ਜਿਹੜਾ ਮੈਨੇਜਰ ਹੋਵੇ ਕੋਈ ਬਾਹਰ ਦਾ ਹੋਵੇ, ਕਿ ਯੂਰਪ ਦਾ ਵੀ ਹੋ ਸਕਦਾ, ਕਿਸੇ ਹੋਰ ਕੰਟਰੀ ਦਾ ਇੰਜੀਨੀਅਰ ਵਗੈਰਾ ਹੋ ਸਕਦੇ ਆ। ਹੁਣ ਤੁਸੀਂ ਉਹਨਾਂ ਨਾਲ ਕਿੱਦਾਂ ਗੱਲ ਕਰੋਗੇ? ਤੁਹਾਨੂੰ ਇੰਗਲਿਸ਼ ਆਉਣੀ ਚਾਹੀਦੀ ਹੈ। ਫਿਰ ਜਿਹੜੇ ਇੱਥੇ ਹੁਣ ਤੁਸੀਂ ਇਕੱਲੇ, ਕਈ ਬੰਦੇ ਕਹਿੰਦੇ ਜੀ ਕਿ ਮੈਂ ਤਾਂ ਕੰਮ ਦੀ ਧੱਕ ਪਾ ਦਿੰਦਾ, ਮੈਨੂੰ ਤਾਂ ਕੰਮ ਹੀ ਬਹੁਤ ਆਉਂਦਾ, ਮੈਂ ਕਾਰੀਗਰ ਬਹੁਤ ਤਕੜਾ। ਪਰ ਉਹ ਵੀ ਬੰਦੇ ਤੁਸੀਂ ਇੱਥੇ ਆ ਕੇ ਦੇਖੋਗੇ, ਉਹ ਕਾਰੀਗਰ ਬਹੁਤ ਤਕੜੇ, ਪਰ ਉਹ ਕਾਮਯਾਬ ਨਹੀਂ ਹੋ ਸਕੇ। ਉਹਨਾਂ ਦਾ ਪਿੱਛੇ ਰੀਜ਼ਨ ਇਹੀ ਆ ਕਿ ਉਹਨਾਂ ਨੂੰ ਗੱਲ ਹੀ ਨਹੀਂ ਕਰਨੀ ਆਉਂਦੀ। ਉਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਅਸੀਂ ਗੱਲ ਕਿੱਦਾਂ ਕਰੀਏ। ਕੰਮ ਆਉਂਦਾ ਆ, ਪਰ ਜਦੋਂ ਕੋਈ ਇੰਜੀਨੀਅਰ ਵਗੈਰਾ ਆਉਂਦਾ, ਕੋਈ ਵੱਡਾ ਮੈਨੇਜਰ ਆਉਂਦਾ, ਉਹਨੂੰ ਐਕਸਪਲੇਨ ਨਹੀਂ ਕਰ ਸਕਦੇ ਹੈਗੇ ਕਿ ਅਸੀਂ ਆਹ ਕੰਮ ਇੱਦਾਂ ਕਰਦੇ ਪਏ ਹਾਂ ਅਤੇ ਆਹ ਕੰਮ ਆਪਾਂ ਬੰਦਿਆਂ ਤੋਂ ਇੱਦਾਂ ਕਰਵਾ ਲਈਏ। ਇਸ ਚੀਜ਼ ਨਾਲ ਕੀ ਹੁੰਦਾ ਆ, ਇੱਕ ਜਿਹੜਾ ਕਾਰੀਗਰ ਬਣਨਾ ਜਿੰਨਾ ਔਖਾ ਆ ਨਾ, ਉਦੋਂ ਜ਼ਿਆਦਾ ਔਖਾ ਲੀਡਰ ਬਣਨਾ। ਹੁਣ ਲੀਡਰ ਬੰਦਾ ਉਹੀ ਬਣ ਸਕਦਾ ਆ ਜਿਹੜਾ ਬੰਦਾ ਬਾਕੀਆਂ ਨੂੰ ਸਮਝਾ ਸਕਦਾ ਕਿ ਤੁਸੀਂ ਕੰਮ ਕਿੱਦਾਂ ਕਰਨਾ ਹੈ। ਹੁਣ ਹੁੰਦਾ ਕੀ ਆ, ਹੁਣ ਕਈ ਬੰਦੇ ਇੱਦਾਂ ਦੇ ਵੀ ਮੈਂ ਦੇਖੇ ਜਿਨ੍ਹਾਂ ਨੂੰ ਕੰਮ ਘੱਟ ਆਉਂਦਾ ਪਰ ਗੱਲ ਵਧੀਆ ਕਰ ਲੈਂਦੇ ਆ। ਹੁਣ ਜਿਹੜੇ ਗੱਲ ਵਧੀਆ ਕਰ ਲੈਂਦੇ ਆ, ਉਹਨਾਂ ਨਾਲ ਕੀ ਹੁੰਦਾ ਆ, ਉਹਨਾਂ ਨੂੰ ਕਿਉਂ ਉਹ ਅੱਗੇ ਕਰ ਦਿੰਦੇ? ਉਹ ਸੋਚਦੇ ਕਿ ਇਹਨੂੰ ਅਸੀਂ, ਜਿਹੜੇ ਮੈਨੇਜਰ ਵਗੈਰਾ ਹੁੰਦੇ, ਉਹਨੂੰ ਕੰਮ ਸਮਝਾਉਂਦੇ, ਉਹ ਜਾ ਕੇ ਅਗਾਂਹ ਬੰਦਿਆਂ ਨੂੰ ਸਮਝਾਉਂਦਾ ਕਿ ਇੰਨੇ ਨਾਲ ਕੀ ਹੋ ਜਾਂਦਾ ਕਿ ਉਹ ਬੰਦਾ ਜਿਹੜਾ ਹੈ ਨਾ ਅੱਗੇ ਵਧ ਜਾਂਦਾ ਆ, ਜਦ ਕਿ ਕੰਮ ਕਿਸੇ ਹੋਰ ਨੂੰ ਵੀ ਆਉਂਦਾ ਸੀਗਾ ਉਹਦੇ ਨਾਲੋਂ ਵਧੀਆ, ਪਰ ਅੱਗੇ ਉਹ ਇਸ ਕਰਕੇ ਵਧਿਆ ਕਿਉਂਕਿ ਉਹ ਉਹਦੇ ਵਿੱਚ ਲੀਡਰਸ਼ਿਪ ਸੀਗੀ। ਹੁਣ ਕਾਰੀਗਰ ਹੋਣ ਨਾਲੋਂ ਜ਼ਰੂਰੀ ਚੀਜ਼ ਆ ਤੁਹਾਡੇ ਵਿੱਚ ਲੀਡਰਸ਼ਿਪ ਹੋਣੀ ਚਾਹੀਦੀ। ਲੀਡਰਸ਼ਿਪ ਲਈ ਤੁਹਾਨੂੰ ਲੈਂਗੁਏਜ ਜਿਹੜੀ ਸਮਝਣੀ ਜ਼ਰੂਰੀ ਆ ਅਤੇ ਆਪਣੇ ਮਨ ਦੇ ਵਿੱਚੋਂ ਡਰ ਕੱਢਣਾ ਜ਼ਰੂਰੀ ਆ, ਕਿਸੇ ਨਾਲ ਵੀ ਗੱਲ ਕਰੋ। ਹੁਣ ਉਦੋਂ ਬਾਅਦ ਉਦੋਂ ਬਾਅਦ ਜਿਹੜੀ ਅਗਲੀ ਗੱਲ ਆ ਨਾ, ਉਹ ਮੈਂ ਕਰਨ ਲੱਗਿਆ ਆ ਕਿ ਆਪਾਂ ਜਿੱਦਾਂ ਮਤਲਬ ਕਿ ਆਪਾਂ ਜਦੋਂ ਇੱਥੇ ਆ ਜਾਂਦੇ ਹਾਂ, ਫਸਟ ਜਦੋਂ ਆਉਂਦੇ ਆਪਾਂ, ਤਾਂ ਕਿਸੇ ਦੀ ਗੱਲ ਨਹੀਂ ਸੁਣਨੀ, ਕਿਸੇ ਦੇ ਪਿੱਛੇ ਨਹੀਂ ਲੱਗਣਾ ਹੈਗਾ। ਕੋਈ ਕਹਿੰਦਾ ਵੀ ਹੈ ਕਿ ਕੰਪਨੀ ਨਹੀਂ ਵਧੀਆ, ਇਹ ਵੋ, ਤੁਸੀਂ ਇਹ ਉਸ ਕੰਪਨੀ 'ਚ ਦੇਖਿਓ, ਕੋਈ ਬੰਦੇ ਇੱਦਾਂ ਦੇ ਵੀ ਹੋਣੇ ਜਿਨ੍ਹਾਂ ਨੂੰ ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸਾਲ ਹੋ ਚੁੱਕੇ। ਜੇ ਕੰਪਨੀ ਨਹੀਂ ਵਧੀਆ, ਪੰਦਰਾਂ ਸਾਲ ਕਿੱਦਾਂ ਟਿਕੇ? ਇਹ ਵੀ ਗੱਲ ਇੱਕ ਜਿਹੜੀ ਸੋਚਣ ਵਾਲੀ ਆ ਅਤੇ ਤੁਸੀਂ ਸੋਚਣੀ ਆ, ਤੁਹਾਨੂੰ ਕਿਸੇ ਨੇ ਨਹੀਂ ਕਹਿਣਾ ਹੈਗਾ, ਠੀਕ ਹੈ ਨਾ। ਹੁਣ ਜਦੋਂ ਤੁਸੀਂ ਨਿਕਲਦੇ ਆ ਉੱਥੋਂ, ਘਰੋਂ ਨਿਕਲ ਗਏ, ਤੁਸੀਂ ਉੱਥੇ ਪਹੁੰਚ ਗਏ, ਤੁਸੀਂ ਇਹ ਸੋਚ ਲਓ ਕਿ ਨਹੀਂ, ਹੁਣ ਵਾਪਸ ਨਹੀਂ ਮੁੜਨਾ, ਹੁਣ ਤਾਂ ਅਸੀਂ ਕੁਛ ਕਰਕੇ ਹੀ ਮੁੜਨਾ, ਕਿਉਂਕਿ ਤੁਹਾਡੇ ਘਰਦਿਆਂ ਦੀ ਤੁਹਾਡੇ 'ਤੇ ਆਸ ਹੁੰਦੀ ਆ। ਅਤੇ ਦੂਸਰੀ ਗੱਲ ਹੈ, ਦੁਨੀਆ ਹਾ ਚੜ੍ਹਦੇ ਸੂਰਜ ਨੂੰ ਸਲਾਮਾਂ ਕਰਦੀ ਆ, ਹਾਰ ਨਹੀਂ ਮੰਨਣੀ ਹੈਗੀ। ਹੁਣ ਮੈਂ ਦੱਸਾਂ, ਮੇਰੀ ਵੀ ਇਹ ਸੇਮ ਹੀ ਸਟੋਰੀ ਆ। ਮੈਂ ਜਦੋਂ ਆਇਆ ਸੀਗਾ, ਮੈਂ ਸ਼ੁਰੂ ਤੋਂ ਮੈਂ ਪੜ੍ਹੀਆਂ ਪੜ੍ਹਿਆ ਤਾਂ ਪਲੱਸ ਟੂ ਹੀ ਆ, ਜ਼ਿਆਦਾ ਮੇਰੇ ਤੋਂ ਪੜ੍ਹਾਈ ਨਹੀਂ ਕਰ ਹੋਈ, ਪਰ ਮੇਰੇ 'ਚ ਇੱਕ ਚੀਜ਼ ਸੀਗੀ ਜਿਹੜੀ ਮੈਂ ਸ਼ੁਰੂ ਤੋਂ ਸਿੱਖੀ ਸੀਗੀ ਕਿ ਮੈਂ ਇੰਗਲਿਸ਼ ਜਿਹੜੀ ਸੀਗੀ ਨਾ, ਮੈਂ ਜ਼ਿਆਦਾ ਮਤਲਬ ਕਿ ਸਬਜੈਕਟ ਜਿਹੜਾ ਪਸੰਦ ਕਰਦਾ ਸੀਗਾ, ਕਿਉਂਕਿ ਮੈਨੂੰ ਸ਼ੁਰੂ ਤੋਂ ਜਦੋਂ ਮੈਂ ਘੁੰਮਦਾ ਫਿਰਦਾ ਹੁੰਦਾ ਜਾਂ ਕਿਤੇ ਵੀ ਮੈਂ ਦੇਖਦਾ ਹੁੰਦਾ ਸੀ, ਇੱਕ ਮੈਨੂੰ ਹਰ ਕੋਈ ਕਹਿ ਦਿੰਦਾ ਸੀ ਕਿ ਯਾਰ ਇੰਗਲਿਸ਼ ਆਉਂਦੀ ਆ ਤਾਂ ਬੜੀ ਮਤਲਬ ਕਿ ਉਹ ਬੰਦੇ ਦੀ ਬੜੀ ਵੈਲਿਊ ਬਾਹਰ, ਜਿਹਨੂੰ ਯੂ ਏ ਈ ਦੇ ਵਿੱਚ ਇੰਗਲਿਸ਼ ਆਉਂਦੀ, ਕਿਉਂਕਿ ਮੇਰੇ ਫਾਦਰ ਸਾਹਿਬ ਨੂੰ ਵੀ ਇੱਥੇ ਅਠਾਰਾਂ ਸਾਲ ਲਾ ਕੇ ਗਏ, ਉਹ ਵੀ ਉਹ ਵੀ ਮੈਨੂੰ ਇਹੀ ਕਹਿੰਦੇ ਸੀ ਕਿ ਜੇ ਤੈਨੂੰ ਇੰਗਲਿਸ਼ ਆਉਂਦੀ ਆ ਨਾ, ਤਾਂ ਤੂੰ ਉੱਥੇ ਕਾਮਯਾਬ ਹੋ ਸਕਦਾ ਆ। ਅਤੇ ਉਹਨਾਂ ਨੇ ਜਿੱਦਾਂ ਮੈਨੂੰ ਦੱਸਿਆ ਸੀ ਕਿ ਕੰਪਿਊਟਰ ਵਗੈਰਾ ਵੀ ਸਿੱਖ ਲਈ, ਮੈਂ ਉਹ ਸਾਰਾ ਕੁਛ ਸਿੱਖ ਲਿਆ। ਚਲੋ ਮੈਨੂੰ ਉਹਨਾਂ ਨੇ ਗਾਈਡ ਕੀਤਾ, ਮੈਂ ਵੀ ਕਹਿ ਸਕਦਾ ਕਿ ਮੈਂ ਨਹੀਂ ਸਿੱਖਣਾ ਸੁੱਖਣਾ, ਮੈਂ ਵੀ ਉੱਥੇ ਜਾ ਕੇ ਲੇਬਰ ਕਰ ਲੂੰਗਾ ਜਿੱਦਾਂ ਬਾਕੀ ਕਰਦੇ, ਪਰ ਨਹੀਂ, ਮੈਂ ਉਹਨਾਂ ਦੀ ਗੱਲ ਸੁਣੀ। ਉਹਨਾਂ ਨੇ ਮੈਨੂੰ ਇਹ ਚੀਜ਼ ਗਾਈਡ ਕੀਤੀ ਸੀਗੀ, ਮੈਂ ਕੰਪਿਊਟਰ ਸਿੱਖਿਆ, ਇੰਗਲਿਸ਼ ਸਿੱਖੀ ਅਤੇ ਮੈਂ ਇੱਥੇ ਤੱਕ ਪਹੁੰਚ ਗਿਆ, ਠੀਕ ਹੈ ਨਾ ਜੀ। ਅਤੇ ਮੈਂ ਦੇਖੋ ਪਹੁੰਚਿਆ ਕਿੱਦਾਂ। ਦੇਖੋ, ਹਰ ਬੰਦੇ ਦੇ ਜ਼ਿੰਦਗੀ 'ਚ ਮੁਸ਼ਕਿਲਾਂ ਤਾਂ ਹੁੰਦੀਆਂ ਹੀ ਆ। ਮੈਂ ਵੀ ਜਦੋਂ ਆਇਆ ਸੀਗਾ, ਐਲੂਮੀਨੀਅਮ ਫੈਬਰੀਕੇਟਰ ਦਾ ਕੰਮ ਕਰਦਾ ਸੀਗਾ। ਐਕਚੁਅਲੀ ਜਿਹੜੇ ਇੱਥੇ ਐਲੂਮੀਨੀਅਮ ਦਾ ਕੰਮ ਹੁੰਦਾ ਨਾ, ਦਰਵਾਜ਼ੇ ਵਗੈਰਾ ਬਣਾਉਣੇ, ਉਹ ਵੈਲਡਿੰਗ ਕਰਕੇ ਬਣਾਈਦੇ ਆ, ਕਿਉਂਕਿ ਜਿਹੜਾ ਮੇਰੀ ਹੈ ਨਾ ਕੰਪਨੀ ਸੀਗੀ, ਇਹ ਬਣਾਉਂਦੀ ਸੀਗੀ ਸ਼ਿਪ ਵਗੈਰਾ, ਅਤੇ ਇਹਨਾਂ 'ਚ ਦਰਵਾਜ਼ੇ ਜਿਹੜੇ ਉਹ ਸਕਰੂ ਵਗੈਰਾ ਨਾਲ ਨਹੀਂ ਲੱਗਦੇ ਹੈਗੇ, ਅਤੇ ਉੱਥੇ ਧੂੰਆਂ ਵੀ ਬਹੁਤ ਜ਼ਿਆਦਾ ਸੀਗਾ ਅਤੇ ਸੁੱਖ ਨਾਲ ਆਪਣਾ ਰੰਗ ਵੀ ਥੋੜ੍ਹਾ ਪੱਕਾ ਸੀਗਾ ਅਤੇ ਹੋਰ ਪੱਕਾ ਹੋ ਗਿਆ। ਅਤੇ ਉਹ ਜਿਹੜਾ ਟਾਈਮ ਸੀਗਾ, ਉਹ ਟਾਈਮ ਆਫ ਪੀਰੀਅਡ ਸੀਗਾ ਨਾ, ਉਹਦੇ ਵਿੱਚ ਜਦੋਂ ਮੈਂ ਬਾਕੀਆਂ ਨਾਲ ਗੱਲ ਗੁੱਲ ਕਰਨੀ ਸ਼ੁਰੂ ਕੀਤੀ ਅਤੇ ਜਦੋਂ ਉਹਨਾਂ ਨੇ ਦੇਖਿਆ ਕਿ ਬੰਦਾ ਐਜੂਕੇਟਡ ਆ, ਉਹਦੇ ਨਾਲ ਨਾ ਇੱਕ ਜਿਹੜੀ ਮੇਰੀ ਪਹਿਚਾਣ ਸੀ ਅਲੱਗ ਬਣ ਗਈ ਬਾਕੀਆਂ ਤੋਂ। ਹੁਣ ਮੈਂ ਤੁਹਾਨੂੰ ਵੀ ਇਹੀ ਕਹਿੰਦਾ ਕਿ ਤੁਸੀਂ ਤੁਹਾਡੀ ਪਹਿਚਾਣ ਵੀ ਇੱਦਾਂ ਹੀ ਅਲੱਗ ਬਣਨੀ ਆ। ਜੇ ਤੁਸੀਂ ਆਉਣਾ ਚਾਹੁੰਦੇ ਆ ਇੱਥੇ, ਕੁਛ ਬਣਨਾ ਚਾਹੁੰਦੇ, ਤੁਹਾਨੂੰ ਵੀ ਇਹੀ ਕਰਨਾ ਪੈਣਾ। ਉਹਨਾਂ ਮੇਰੀ ਪਹਿਚਾਣ ਜਦੋਂ ਥੋੜ੍ਹੀ ਅਲੱਗ ਬਣ ਗਈ ਨਾ, ਅਤੇ ਹੌਲੀ ਹੌਲੀ ਉਹਨਾਂ ਨੇ ਮੈਨੂੰ ਪੜ੍ਹਾਈ ਲਿਖਾਈ ਦਾ ਕੰਮ ਦੇ ਦਿੱਤਾ ਵੀ ਚੱਲ ਇੱਦਾਂ ਕਰ, ਤੂੰ ਆਹ ਵੀ ਇੱਦਾਂ ਕੰਮ ਕਰ ਲਿਆ ਕਰ, ਜਾਂ ਤੈਨੂੰ ਕੰਪਿਊਟਰ ਵਗੈਰਾ ਆਉਂਦਾ, ਮੇਲਾਂ ਵਗੈਰਾ ਦੇ ਲਾ, ਕੁਛ ਵੀ ਨਾ ਈਮੇਲ ਵਗੈਰਾ ਕਰਤੀਆਂ ਜਾਂ ਬੰਦਿਆਂ ਨੂੰ ਕੁਛ ਗਾਈਡ ਕਰਤਾ ਜਾਂ ਕਿੱਦਾਂ ਹੈ ਨਾ। ਅਤੇ ਉਹਦੇ ਨਾਲ ਹੌਲੀ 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 ਕਰਦੇ ਕਰਦੇ ਨਾ ਕਿ ਮੈਂ ਲੇਬਰ ਤੋਂ ਮਤਲਬ ਕਿ ਸਟਾਫ ਤੱਕ ਪਹੁੰਚ ਗਿਆ। ਅਤੇ ਉਹਦੇ ਨਾਲ ਹੋਇਆ ਕਿ ਜੋ ਸਟਾਫ ਦੀ ਵੈਲਿਊ ਹੁੰਦੀ ਆ, ਮੈਨੂੰ ਬਾਹਰ ਰਹਿਣ ਨੂੰ ਉਹਨਾਂ ਨੇ ਮਤਲਬ ਕਿ ਲੇਬਰ ਕੈਂਪ 'ਚੋਂ ਮੈਨੂੰ ਉਹਨਾਂ ਨੇ ਜਿਹੜਾ ਮਤਲਬ ਕਿ ਬਾਹਰ ਰਹਿਣ ਨੂੰ ਵਧੀਆ ਦੇ ਦਿੱਤਾ, ਫਲੈਟ ਦੇ ਦਿੱਤਾ। ਜਾਂ ਉਹਨਾਂ ਨੇ ਪੈਸੇ ਦੇ ਦਿੰਦੇ, ਪੈਸੇ ਦੇ ਦਿੰਦੇ ਜ਼ਿਆਦਾਤਰ ਕਈ ਕੰਪਨੀਆਂ 'ਚ, ਤਾਂ ਮੈਨੂੰ ਉਹਨਾਂ ਨੇ ਪੈਸੇ ਜਿਹੜੇ ਸੀ ਬਾਹਰ ਰਹਿਣ ਦੇ ਦਿੱਤੇ। ਅਤੇ ਮੇਰੀ ਜਿਹੜੀ ਸੈਲਰੀ ਸੀਗੀ ਨਾ ਜੀ, ਉਹ ਵੀ ਮੈਂ ਚਲੋ ਤੁਹਾਨੂੰ ਅਪਰੋਕਸੀਮੇਟਲੀ ਦੱਸ ਦਿੰਦਾ, ਪੰਜ ਹਜ਼ਾਰ ਪਲੱਸ ਕਰ ਦਿੱਤੀ। ਅਤੇ ਇਹ ਹੁਣ ਦੀ ਨਹੀਂ ਮੇਰੀ ਸੈਲਰੀ, ਕਾਫੀ ਟਾਈਮ ਦੀ ਵਧੀ ਆ। ਮਤਲਬ ਕਿ ਕਾਫੀ ਮੈਂ ਚਾਰ ਕੁ ਸਾਲਾਂ ਦੇ ਵਿੱਚ ਹੀ ਨਾ, ਚਾਰ ਕੁ ਸਾਲਾਂ ਦੇ ਵਿੱਚ ਹੀ ਜਿਹੜੀ ਸੀਗਾ ਮੈਂ ਇੱਥੇ ਤੱਕ ਚਾਰ ਕੁ ਸਾਲਾਂ ਦੇ ਵਿੱਚ ਇੱਥੇ ਤੱਕ ਪਹੁੰਚ ਗਿਆ ਸੀਗਾ। ਅਤੇ ਹੁਣ ਜਿਹੜਾ ਮੇਰਾ ਕਹਿਣ ਦਾ ਮਤਲਬ ਕੀ ਆ, ਮੇਰਾ ਜਿਹੜਾ ਸਟਰਗਲ ਸੀਗਾ ਇੱਥੇ ਹੀ ਖਤਮ ਨਹੀਂ, ਹੋਰ ਵੀ ਬਹੁਤ ਚੀਜ਼ਾਂ ਸੀਗੀਆਂ ਮੈਂ ਵੀ ਫੇਸ ਕੀਤੀਆਂ, ਪਰ ਮੈਂ ਇੱਕ ਵੀਡੀਓ ਦੇ ਵਿੱਚ ਇੰਨਾ ਕੁਛ ਨਹੀਂ ਦੱਸੂੰਗਾ। ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ, ਜੇ ਤੁਸੀਂ ਪਹਿਲਾਂ ਆਉਣਾ ਚਾਹੁੰਦੇ ਆ ਤਾਂ ਪਲੀਜ਼ ਦੇਖੋ, ਤੁਸੀਂ ਇੱਥੇ ਆਓਗੇ, ਤੁਸੀਂ ਦੇਖੋਗੇ ਜਿਹੜੇ ਸਾਊਥ ਇੰਡੀਅਨ ਆ ਨਾ, ਉਹ ਅਮਰੀਕਾ ਕੈਨੇਡਾ ਨਾਲੋਂ ਇੱਥੇ ਜ਼ਿਆਦਾ ਪੈਸੇ ਕਮਾਉਂਦੇ ਅਤੇ ਉਹ ਜ਼ਿਆਦਾਤਰ ਪ੍ਰੈਫਰ ਕਰਦੇ ਯੂ ਏ 'ਚ ਹੀ ਰਹਿਣਾ, ਗਲਫ ਕੰਟਰੀਆਂ 'ਚ ਹੀ। ਹੁਣ ਉਹ ਵਧੀਆ ਰਹਿੰਦੇ ਆ ਕਿਉਂਕਿ ਉਹ ਪੜ੍ਹੇ ਲਿਖੇ ਆ। ਤਾਂ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਵੀ ਇਹੀ ਬੇਨਤੀ ਕਰਨਾ ਚਾਹੁੰਦਾ, ਜੇ ਤਾਂ ਤੁਸੀਂ ਹਜੇ ਪੜ੍ਹਦੇ ਹੀ ਪਏ ਆ ਅਤੇ ਅਗਾਂਹ ਪੜ੍ਹੋ ਚੰਗੀ ਤਰ੍ਹਾਂ, ਠੀਕ ਹੈ ਨਾ, ਵਧੀਆ ਪੜ੍ਹੋ ਲਿਖੋ, ਕੁਛ ਬਣੋ, ਫਿਰ ਬਣ ਕੇ ਕੁਛ ਇੱਥੇ ਆਓ, ਚਾਹੇ ਇੰਜੀਨੀਅਰ ਬਣੋ, ਚਾਹੇ ਡਾਕਟਰ ਬਣੋ, ਕੁਛ ਵੀ ਬਣ ਜਾਓ। ਤਾਂ ਜਿਹੜੇ ਮੇਰੇ ਭਰਾ ਪਲੱਸ ਟੂ ਕਰਕੇ ਹਟ ਗਏ ਨਾ, ਇੱਕ ਇੰਗਲਿਸ਼ ਸਪੀਕਿੰਗ ਅਤੇ ਇੱਕ ਕੰਪਿਊਟਰ ਕੋਰਸ ਜ਼ਰੂਰ ਕਰ ਲਓ, ਤੁਹਾਡੇ ਜ਼ਿੰਦਗੀ 'ਚ ਕਦੇ ਨਾ ਕਦੇ ਕੰਮ ਆਊਗਾ। ਅਤੇ ਇਹੀ ਮੇਰੀ ਬੇਨਤੀ ਆ। ਬਾਕੀ ਚਲੋ ਵਾਹਿਗੁਰੂ ਕਿਰਪਾ ਕਰੇ ਸਾਰੇ ਸਾਡੇ ਪੰਜਾਬੀ ਭਰਾਵਾਂ 'ਤੇ। ਪੰਜਾਬੀਆਂ ਦੇ ਕਰਮਾਂ 'ਚ ਤਾਂ ਖਰੇ ਲਿਖਿਆ ਹੀ ਬਾਹਰ ਧੱਕੇ ਖਾਣੇ ਆ। ਤੇ ਚਲੋ ਹੁਣ ਮੈਂ ਕਹਿੰਦਾ ਧੱਕੇ ਖਾਣੇ ਆ ਤਾਂ ਕੁਛ ਬਣ ਕੇ ਹੀ ਵਾਪਸ ਆਈਏ। ਸਾਡੇ ਪੰਜਾਬੀ ਜਿਹੜੇ ਆ ਬੜੇ ਹਾਰਡ ਵਰਕਰ ਆ ਅਤੇ ਰੱਬ ਕਿਰਪਾ ਕਰੇ ਇਹਨਾਂ 'ਤੇ। ਅਤੇ ਚਲੋ ਦੋਸਤੋ, ਬਹੁਤ ਬਹੁਤ ਤੁਹਾਡਾ ਧੰਨਵਾਦ ਅਤੇ ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ ਅਤੇ ਜਿਹੜਾ ਮੇਰਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰ ਦਿਓ। ਆਪਾਂ ਅਗਾਂਹ ਤੁਹਾਡੇ ਲਈ ਹੋਰ ਵੀ ਇੱਦਾਂ ਦੀਆਂ ਵੀਡੀਓ ਲੈ ਕੇ ਆਉਣੀਆਂ ਨੌਲੇਜ ਵਾਲੀਆਂ।